ਦੇ ਸਮੇਂ ਵਧੀਆ ਬੋਲ ਭਜਾਏ ਆ, ਇਹਨਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜੀ। ਛੱਡੋ ਛੱਡੋ ਮੇਰਾ ਵੀਰ। ਓਏ ਬਾਈ ਗੁਰੀ ਕੈਨੇਡਾ ਆ ਗਈ ਬਾਈ ਧਰਮਜੀਤ ਕਰਮਜੀਤ ਗੁਰੀ ਕੈਨੇਡਾ।
ਹਾਂ ਜੀ, ਚਾਰ ਨੂੰ ਕਰਨ ਲੱਗੇ ਜੀ। ਚਾਰ ਨੂੰ ਕਰਾਂਗੇ।
ਪੱਚੀ ਸੈਕਿੰਡ ਪਚੱਤਰ ਪੁਆਇੰਟ ਬਈ, ਪੱਚੀ ਪਚੱਤਰ। ਓ ਬਾਹੋ ਵੀਰੋ, ਮਾਰ ਗਏ ਨਹਿਲੇ ਬਰਦੈਲਾ ਦੇਖ ਘੜੀ। ਖਾਲਸਾ ਜੀ, ਇਹ ਨਾ ਕਹਿ ਦੇਣਾ ਵੀ ਧਨੌਰੀ ਵਾਲੇ ਨੇ ਕੋਲ ਤੇ ਹੀ ਕਹਿ ਤਾ। ਪੱਚੀ ਪਚੱਤਰ ਦਾ ਸਮਾਂ ਕਰ ਗਏ ਜੀ। ਦੱਸੋ ਕਿਹੜੇ ਬਾੜੇ ਵੱਜੇ ਆ? ਮੀਤਾ ਬਿਲਗਾ, ਮਨਦੀਪ ਸਿੰਘ ਛੰਦਣਾ। ਉਹ ਵਾਹ ਵੀਰੋ, ਕਮਾਲ ਕਰਤੀ ਕਮਾਲ। ਸੀਤਾ ਰਾਜਗੜ੍ਹ, ਜੱਸਾ ਜਨੌਦ, ਹਰਦਿਆਲ ਸਿੰਘ ਜੀ ਦਿਆਲਾ, ਉਹਨਾਂ ਵੱਲੋਂ ਵੀ ਪਹੁੰਚ ਗਿਆ ਜੀ ਪੰਜ ਸੌ ਤੇਰਾਂ।